ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਕਰਨ ਵਾਲੇ ਦੁਕਾਨਦਾਰਾਂ ਤੇ ਹੁਣ ਹੋਵੇਗੀ ਲੀਗਲੀ ਕਾਰਵਾਈ। ਬਠਿੰਡਾ ਨਗਰ ਨਿਗਮ ਦੇ ਤਹਿਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਦਿੱਤੀ ਜਾਣਕਾਰੀ। ਵੀਰਵਾਰ ਨੂੰ ਤਿੰਨ ਵਜੇ ਦੇ ਲਗਭਗ ਬਠਿੰਡਾ ਨਗਰ ਨਿਗਮ ਦੇ ਤਹਿਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਦੁਕਾਨਦਾਰਾਂ ਦਾ ਸਮਾਨ ਉਹਨਾਂ ਵੱਲੋਂ ਪਹਿਲਾਂ ਹਟਾ ਦਿੱਤਾ ਗਿਆ ਸੀ, ਲੇਕਿਨ ਉਸ ਤੋਂ ਬਾਅਦ ਦੀਵਾਲੀ ਕਰਕੇ ਉਹਨੂੰ ਥੋੜ੍ਹੀ ਛੋਟ ਦਿੱਤੀ ਤੇ ਹੁਣ ਉਹਨਾਂ ਨੇ ਆਪਣੇ ਉਸ ਤਰ੍ਹਾਂ ਹੀ ਦੁਕਾਨਾਂ ਦੇ ਬਾਹਰ ਕਬਜ਼ੇ ਕਰ ਲਏ ਹਨ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜਿੱਥੇ ਉਹਨਾਂ ਨੂੰ ਨੋਟਿਸ ਭੇਜੇ ਜਾਣਗੇ, ਉੱਥੇ ਇਹਨਾਂ ਤੇ ਲੀਗਲੀ ਕਾਰਵਾਈ ਕੀਤੀ ਜਾਵੇਗੀ। ਹੁਣ ਜਦੋਂ ਇਹਨਾਂ ਦਾ ਸਮਾਨ ਜ਼ਬਤ ਕੀਤਾ ਜਾਵੇਗਾ ਤਾਂ ਉਹ ਇਹਨਾਂ ਦਾ ਸਮਾਨ ਕੋਰਟ ਰਾਹੀਂ ਹੀ ਛੱਡਿਆ ਜਾਵੇਗਾ। ਤੇ ਇਹੋ ਤਸਵੀਰਾਂ ਬਠਿੰਡਾ ਦੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕੋਰਟ ਰੋਡ ਦੀਆਂ ਤਸਵੀਰਾਂ, ਜਿੱਥੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਚਾਰ ਤੋਂ ਪੰਜ ਫੁੱਟ ਬਾਹਰ ਤੱਕ ਵਧਾਈਆਂ ਹੋਈਆਂ ਹਨ ਤੇ ਇੱਥੋਂ ਲੰਘਣਾ ਲੋਕਾਂ ਦਾ ਮੁਸ਼ਕਲ ਹੋਇਆ ਪਿਆ, ਜਿਸ ਨੂੰ ਲੈ ਕੇ ਹੁਣ ਅੱਜ ਇਸ ਸੰਬੰਧੀ ਨਗਰ ਨਿਗਮ ਦੇ ਤਹਿਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਬੋਲਦਿਆਂ ਕਿਹਾ ਕਿ ਹੁਣ ਇਹਨਾਂ ਤੇ ਲੀਗਲੀ ਕਾਰਵਾਈ ਹੋਏਗੀ। ਹੁਣ ਇਹਨਾਂ ਦਾ ਜਦੋਂ ਵੀ ਸਮਾਨ ਇਹਨਾਂ ਦਾ ਸਾਡੇ ਵੱਲੋਂ ਜ਼ਬਤ ਕੀਤਾ ਜਾਵੇਗਾ ਤੇ ਇਹਨਾਂ ਨੂੰ ਵੀ ਸਾਡੇ ਵੱਲੋਂ ਨੋਟਿਸ ਵੀ ਭੇਜੇ ਜਾਣਗੇ ਤੇ ਉਹ ਸਮਾਨ ਫਿਰ ਉਸ ਤੋਂ ਬਾਅਦ ਕੋਰਟ ਦੇ ਰਾਹੀਂ ਛੱਡਿਆ ਜਾਵੇਗਾ, ਇਹਨਾਂ ਨੂੰ ਸਾਡੇ ਵੱਲੋਂ ਨਹੀਂ ਦਿੱਤਾ ਜਾਵੇਗਾ। ਇਹ ਸਾਡੇ ਵੱਲੋਂ ਅਦਾਲਤ ਦੇ ਵਿੱਚ ਇੱਕ ਇਹ- ਇਹ- ਇਹਨਾਂ ਵੱਲੋਂ ਕੇਸ ਫਾਈਲ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਹੀ ਇਹ ਸਮਾਨ ਇਹਨਾਂ ਦਾ ਛੱਡਿਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਕੋਰਟ ਰੋਡ ਦੀਆਂ ਤਸਵੀਰਾਂ, ਜਿੱਥੇ ਦੁਕਾਨਦਾਰਾਂ ਵੱਲੋਂ ਆਪਣਾ ਸਮਾਨ ਚਾਰ ਤੋਂ ਪੰਜ ਫੁੱਟ ਬਾਹਰ ਤੱਕ ਵਧਾਇਆ ਹੋਇਆ ਹੈ ਤੇ ਇੱਥੋਂ ਲੋਕਾਂ ਨੂੰ ਲੰਘਣਾ ਇਸ ਨੂੰ ਲੈ ਕੇ ਮੁਸ਼ਕਲ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਹੁਣ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਆਪਣਾ ਕਾਰਵਾਈ ਹੋਵੇਗੀ, ਜਿਸ ਨੂੰ ਲੈ ਕੇ ਉਹਨਾਂ ਤੇ ਲੀਗਲੀ ਕਾਰਵਾਈ ਵੀ ਕੀਤੀ ਜਾਵੇਗੀ। ਇਸ ਸੰਬੰਧੀ ਜਾਣਕਾਰੀ ਸਾਡੇ ਨਾਲ ਨਗਰ ਨਿਗਮ ਦੇ ਤਹਿਬਜ਼ਾਰੀ ਅਫਸਰ ਸਾਹਿਲ ਸ਼ਰਮਾ ਨੇ ਦਿੱਤੀ ਹੈ।
ਨੇੜੇ ਹੋ ਕੇ ਪਿੱਛੇ ਥੋੜਾ ਜਿਹਾ।
ਹਾਂਜੀ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜਿਹੜੇ ਬਾਜ਼ਾਰ ਦੇ ਵਿੱਚ ਸਮਾਨ ਆ, ਉਹ ਲਗਾਤਾਰ ਬਾਜ਼ਾਰਾਂ ਦੇ ਵਿੱਚ ਉਵੇਂ ਹੀ ਦੁਕਾਨਦਾਰਾਂ ਦਾ ਰੱਖਿਆ?
ਸਰ, ਮੇਰਾ ਨਾਮ ਸਾਹਿਲ ਸ਼ਰਮਾ ਜੀ। ਜਿਹੜੇ ਕਿ ਕੀ ਹੈ ਜੀ, ਤੁਸੀਂ ਦੇਖੋਗੇ ਪਿੱਛੇ ਤਿਉਹਾਰਾਂ ਦੇ ਸੀਜ਼ਨ ਹੋਣ ਕਾਰਨ ਥੋੜੀ ਦੁਕਾਨਦਾਰਾਂ ਨੂੰ ਰਿਲੈਕਸੇਸ਼ਨ ਦਿੱਤੀ ਸੀ ਵੀ ਚਲੋ ਜਿਹੜੇ ਤਿਉਹਾਰ ਆ ਜੀ ਉਹ ਦੋ ਚਾਰ ਦਿਨਾਂ ਦਾ ਹੁੰਦਾ। ਪਰ ਹੁਣ ਅਸੀਂ ਕੁਝ ਦਿਨਾਂ ਦਾ ਤਿਉਹਾਰ ਖਤਮ ਹੋਣ ਤੋਂ ਬਾਅਦ ਜਿਵੇਂ ਰੂਟੀਨ ਚ ਹੁਣ ਦੇਖਿਆ ਵੀ ਲੋਕਾਂ ਨੇ ਫੇਰ ਉਵੇਂ ਹੀ ਆਪਦੇ ਫੁੱਟਪਾਥ ਕਵਰ ਕਰ ਲਏ ਜੀ, ਸਮਾਨ ਬਾਹਰ ਰੱਖਿਆ ਹੋਇਆ। ਉਹਨਾਂ ਤੇ ਹੁਣ ਅਸੀਂ ਰੂਟੀਨ ਵਾਈਜ਼ ਕਾਰਵਾਈ ਫਿਰ ਤੋਂ ਸ਼ੁਰੂ ਕਰਨ ਲੱਗੇ ਜੀ। ਤੇ ਜੇ ਮੰਨ ਲਓ ਸਾਨੂੰ ਲੱਗ ਰਿਹਾ ਵੀ ਕੋਈ ਵਿਅਕਤੀ ਨਹੀਂ ਹਟ ਰਿਹਾ ਜੀ, ਉਹ ਤੇ ਅਸੀਂ ਲੀਗਲੀ ਕਾਰਵਾਈ ਕਰਨ ਵਾਸਤੇ ਜਿਹੜੇ ਸਾਡੇ ਉੱਚ ਅਧਿਕਾਰੀ ਆ ਉਹਨਾਂ ਦੀ ਨਿਗਾਹ 'ਚ ਕਰਵਾ ਰਹੇ ਹਾਂ ਜੀ।
ਲੀਗਲੀ ਕਾਰਵਾਈ ਕਿਸ ਤਰ੍ਹਾਂ ਦੀ?
ਲੀਗਲੀ ਕਾਰਵਾਈ ਦੇ ਵਿੱਚ ਜੀ ਕੋ ਅਸੀਂ ਜਿਹੜੇ ਵੀ ਉਹਨਾਂ ਦਾ ਸਮਾਨ ਜ਼ਬਤ ਕਰਾਂਗੇ ਜੀ ਜਾਂ ਉਹਨਾਂ ਨੂੰ ਨੋਟਿਸ ਭੇਜਾਂਗੇ ਜੀ, ਉਹ ਕੋਰਟ ਥਰੂ ਹੀ ਜੋ ਹੋਊਗਾ ਜੀ ਹੁਕਮ ਉਵੇਂ ਵਾਪਸ ਹੋਣਗੇ ਜੀ।
ਕੁਝ ਜਿਹੜੇ ਬਰਾਂਡੇ ਬਣਾਏ ਗਏ ਸੀ ਜੀ, ਬਰਾਂਡਿਆਂ ਤੇ ਕਬਜ਼ਾ ਕਰਿਆ, ਕੰਧਾਂ ਵੀ ਕੱਢੀਆਂ ਗਈਆਂ, ਬਾਸ਼ ਪਿਛਲਾ ਲੱਗ ਗਈਆਂ।
ਅਹ ਸਰ, ਅਹ ਕਿਹੜਾ ਏਰੀਆ 'ਚ ਜੀ?
ਅਹ ਸਟੇਸ਼ਨ ਦੇ ਕੋਲ ਜਿਵੇਂ ਨੀਮ ਢਾਬਾ
ਮਦਨ ਲਾਲ ਜਿਹੜੀ ਹਲਵਾਈ ਤੋਂ ਲੈ
ਅਹ ਸਰ, ਉਹਨਾਂ ਦੇ ਕੀ ਹੈ ਜੀ, ਥੋੜਾ ਜਿਹਾ ਅਹ ਅਫਸਰਾਂ ਨਾਲ ਤਾਲਮੇਲ ਕਰਾਂਗੇ।
ਹੋਰ ਢਾਬੇ ਹੈਗੇ।
ਜੋ ਪ੍ਰਾਪਰਟੀ ਕੀ ਹੈ ਸਾਰੀ ਪਰਚੇਜ਼ ਹੋਈ ਪਈ ਜੀ ਉਹਨਾਂ ਦੀ, ਉਹ ਵਿੱਚ ਸਣੇ ਉਹਨਾਂ ਨੇ ਬਰਾਂਡੇ ਪਰਚੇਜ਼ ਕੀਤੇ ਆ, ਜਿਹੜੇ ਮੂਹਰਲੇ ਤਿੰਨ ਚਾਰ ਹੈਗੇ ਆ ਕੋਈ ਢਾਬੇ ਵਾਲੇ ਆ ਨਾ ਜੀ, ਉਹਨੂੰ ਚੱਲੀ ਜਾਂਦੀ ਹੈ ਵੀ ਜੇ ਉਹਨਾਂ ਦੇ ਵਾਕਈ ਉਹ ਪੂਰਾ ਕਵਰ ਕੀਤਾ ਉਹਨਾਂ ਨੇ ਪਰਚੇਜ਼ ਕੀਤੀ ਹੈ ਜਗ੍ਹਾ, ਠੀਕ ਹੈ ਜੀ, ਫਿਰ ਤਾਂ ਚਲੋ ਉਹਨਾਂ ਦੀ ਆਪਦੀ ਹੈ ਜੀ। ਜੇ ਉਹ ਸਾਡੇ ਅੰਡਰ ਹੋਈ ਫਿਰ ਵੀ ਜਗ੍ਹਾ ਛਡਵਾ ਕੇ ਉਹਨਾਂ ਨੇ ਪ੍ਰਾਪਰਟੀ ਪਰਚੇਜ਼ ਕੀਤੀ ਹੈ, ਫਿਰ ਉਹ ਵੀ ਖਾਲੀ ਹੋਣਗੇ ਜੀ।
ਵਿਸ਼ਾਲ ਮੈਗਾ ਮਾਰਟ ਵਾਲਿਆਂ ਨੂੰ ਆਪਾਂ ਪਿਛਲੇ ਦਿਨੀ ਨੋਟਿਸ ਦਿੱਤਾ ਸੀ, ਪਰ ਉਹਨਾਂ ਨੇ ਪੱਕਾ ਮੂਹਰੇ ਸ਼ੈੱਡ ਬਣਾ ਕੇ ਉੱਤੇ ਕਬਜ਼ਾ ਕਰ ਰੱਖਿਆ, ਉਹਦੇ ਤੇ ਕੋਈ ਕਾਰਵਾਈ ਨਹੀਂ?
ਨਹੀਂ ਸਰ, ਮੇਰੇ ਹਜੇ ਧਿਆਨ 'ਚ ਨਹੀਂ, ਮੈਂ ਉਧਰਲੇ ਪਾਸੇ ਗਿਆ ਨਹੀਂ ਕੁਝ ਦਿਨ ਪਹਿਲਾਂ। ਜਿਵੇਂ ਮੈਂ ਜਾ ਕੇ ਉਹਨਾਂ ਜੇ ਇਦਾਂ ਦਾ ਕੋਈ ਹੋਇਆ ਜੀ, ਉਹਨੇ ਸਖਤ ਕਾਰਵਾਈ ਹੋਊਗੀ ਜੀ।